ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਜਿੰਨੇ ਵੀ ਸੂਟ ਦਿਖਾਵਾਂਗੇ ਤੁਹਾਨੂੰ, ਸਾਰੇ ਬ੍ਰਾਂਡਡ ਸੂਟ ਦਿਖਾਵਾਂਗੇ ਤੇ ਪਹਿਲੀ ਵਾਰ ਆਪਾਂ ਗੰਗਾ ਬ੍ਰਾਂਡ ਦੇ ਸੂਟ ਦਿਖਾ ਰਹੇ ਹਾਂ ਤੁਹਾਨੂੰ। ਗੰਗਾ ਬ੍ਰਾਂਡ, ਤਮੰਨਾ ਬ੍ਰਾਂਡ, ਰਾਮਟੈਕਸ, ਠੀਕ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤਮੰਨਾ ਬ੍ਰਾਂਡ ਦਾ ਸੂਟ। ਬਹੁਤ ਪਿਆਰਾ ਜਿਹਾ ਸੂਟ ਹੈਗਾ, ਪਾਰਟੀ ਵੀਅਰ ਸੂਟ ਹੈ ਜੀ ਇਹ, ਲਿਨਨ ਕਾਟਨ ਦਾ, sequence work, linen cotton sequence work। ਲਓ ਜੀ, ਬਹੁਤ ਪਿਆਰਾ ਸੂਟ ਹੈ। ਪੂਰੇ ਸੂਟ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਸੀਕੁਐਂਸ ਵਰਕ ਮਿਲੂਗਾ। ਆਪਾਂ ਨੂੰ ਗਰਮੀਆਂ ਦੇ ਵਿੱਚ ਨਾ ਪਤਾ ਨਹੀਂ ਲੱਗਦਾ ਹੁੰਦਾ ਕੀ ਪਾਈ ਹੈ। ਇਧਰੋਂ ਦੇਖੋ ਤੁਸੀਂ, ਕੋਈ ਚੁਭਨ ਨਹੀਂ ਹੈਗੀ, ਬਿਲਕੁਲ ਵੀ ਚੁਭਨ ਨਹੀਂ ਹੈਗੀ ਇਧਰੋਂ ਬਿਲਕੁਲ। ਕਿਸੇ ਦਾ ਅੱਜ ਫੋਨ ਵੀ ਆਇਆ ਸੀਗਾ ਕਿ ਬੈਕ ਸਾਈਡ ਤੋਂ ਚੁਭਦਾ ਤਾਂ ਨਹੀਂ? ਕੋਈ ਨਹੀਂ ਚੁਭਦਾ ਜੀ ਬਿਲਕੁਲ ਵੀ। ਫਿਰ ਵੀ ਜੇ ਤੁਹਾਨੂੰ ਵਹਿਮ ਹੋਵੇ, ਤੁਸੀਂ ਫਰੰਟ ਬੈਕ ਤੇ ਲਾਈਨਿੰਗ ਲਾ ਸਕਦੇ ਹੋ, ਅਦਰਵਾਈਜ਼ ਲਾਈਨਿੰਗ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਜਿੰਨਾ ਵੀ ਸ਼ਰਟ ਦਾ 2.5 ਮੀਟਰ ਦਾ ਤੁਹਾਨੂੰ ਕੱਪੜਾ ਮਿਲੂਗਾ, ਉਹਦੇ ਸਾਰੇ ਦੇ ਉੱਪਰ ਤੁਹਾਨੂੰ ਆਹ ਸੀਕੁਐਂਸ ਵਰਕ ਮਿਲੂਗਾ। ਲਸ਼ ਲਸ਼ ਕਰਦਾ ਸੂਟ ਹੈ, ਠੀਕ ਹੈ ਜੀ। ਤੇ ਕਲਰ ਬੜਾ ਸੋਹਣਾ ਹੈ। ਆਹ ਲਓ, ਬਾਜੂ ਤੋਂ ਪਤਾ ਲੱਗੂਗਾ ਤੁਹਾਨੂੰ ਕਲਰ ਦਾ। ਨੈਗੇਟਿਵ ਪ੍ਰਿੰਟ ਦੀ ਬਾਜੂ ਤੋਂ ਕਹਿ ਰਹੀ ਹਾਂ, ਸੌਰੀ, ਸਲਵਾਰ ਤੋਂ ਪਤਾ ਲੱਗੂਗਾ। ਨੈਗੇਟਿਵ ਪ੍ਰਿੰਟ ਦੀ ਸਲਵਾਰ ਮਿਲੂਗੀ। ਕਲਰ ਸਹੀ ਆ ਰਿਹਾ ਹੁਣ? ਹਾਂ, ਕਲਰ ਲਗਭਗ ਸਹੀ ਆ ਰਿਹਾ। ਲਾਈਟ ਜਿਹਾ ਫਰੋਜ਼ੀ, ਬਿਲਕੁਲ ਹਲਕਾ ਜਿਹਾ ਗਰਮੀਆਂ ਦੇ ਵਿੱਚ ਪਾਉਣ ਵਾਲਾ ਸੂਟ ਮਿਲੂਗਾ ਤੁਹਾਨੂੰ। ਤੇ ਨਾਲ ਮਿਲੂਗਾ ਜੀ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਜੀ। ਆ ਲਓ, ਇੱਕ ਪੱਲਾ, ਠੀਕ ਹੈ ਜੀ। ਫਿਰ ਵਿੱਚੋਂ ਹਲਕੀ ਹਲਕੀ ਨੈਗੇਟਿਵ ਪ੍ਰਿੰਟਿੰਗ ਤੇ ਫਿਰ ਤੁਹਾਨੂੰ ਮਿਲੂਗਾ ਇਹ ਵਾਲਾ ਪੱਲਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ 1695 ਰੁਪਏ। 1695 ਚ ਫ੍ਰੀ ਸ਼ਿਪਿੰਗ ਨਾਲ ਸੂਟ ਤੁਹਾਡੇ ਘਰ ਆਊਗਾ। ਤੇ ਲਓ ਜੀ, ਗੰਗਾ ਬ੍ਰਾਂਡ ਦਾ ਸੂਟ ਦਿਖਾਉਣ ਲੱਗੀ ਹਾਂ ਮੈਂ ਤੁਹਾਨੂੰ। ਪਿਓਰ ਦੇ ਦੁਪੱਟਿਆਂ ਨਾਲ ਮਿਲੂਗਾ ਜੀ, 2.5-2.5 ਮੀਟਰ ਦੇ ਦੁਪੱਟੇ ਹੋਣਗੇ ਪਿਓਰ ਦੇ, ਲੇਸ ਲੱਗੀ ਹੋਊਗੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਸਲਵਾਰ, ਗੰਗਾ ਬ੍ਰਾਂਡ ਤੇ 2.5 ਮੀਟਰ ਦਾ ਦੁਪੱਟਾ, ਠੀਕ ਹੈ ਜੀ। ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਦਾ, ਤੇ ਸਟੱਫ ਮਲਾਈ ਵਰਗਾ ਆਊਗਾ ਤੁਹਾਡੇ ਕੋਲੇ ਬਿਲਕੁਲ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਕੋਈ ਸੀ ਥਰੂ ਨਹੀਂ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ। ਤੁਸੀਂ ਦੇਖ ਲਓ, ਮੇਰਾ ਹੱਥ ਤੁਹਾਨੂੰ ਬਿਲਕੁਲ ਨਹੀਂ ਦਿਖਦਾ। ਬਿਲਕੁਲ ਸੀ ਥਰੂ ਨਹੀਂ ਹੈ ਤੇ ਬਿਲਕੁਲ ਲਾਈਨਿੰਗ ਦੀ ਲੋੜ ਨਹੀਂ ਹੈ। ਐਂ ਪਾਇਓ ਤੁਸੀਂ ਆਰਾਮ ਨਾਲ। ਤੇ ਲਓ ਜੀ, ਇਹਦੇ ਤੇ ਨਾ ਹਲਕਾ ਹਲਕਾ ਕਿਤੇ ਕਿਤੇ ਥ੍ਰੈਡ ਵਰਕ ਹੈ ਤੇ ਵਿੱਚ ਹਲਕਾ ਹਲਕਾ ਮੋਤੀ ਵਰਕ ਹੈ, ਆਹ ਦੇਖੋ, ਠੀਕ ਹੈ। ਇਸ ਤਰ੍ਹਾਂ ਹੀ ਆਹ ਫਲਾਵਰ ਤੇ ਹੈ। ਇਹ ਨਹੀਂ ਹੈ ਕਿ ਬਹੁਤ ਜ਼ਿਆਦਾ ਭਰਵਾਂ ਵਰਕ ਕੀਤਾ ਹੋਇਆ, ਗਰਮੀਆਂ 'ਚ ਪਾਉਣ ਤੋਂ ਵੀ ਔਖੇ ਹੋ ਜਾਈਏ। ਆ ਥੋੜਾ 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 ਇਦਾਂ ਤੁਹਾਨੂੰ ਵਰਕ ਮਿਲੂਗਾ, ਥੋੜਾ ਥੋੜਾ, ਠੀਕ ਹੈ ਜੀ। ਤੇ ਕਾਫੀ ਪਿਆਰਾ ਲੱਗਦਾ ਹੁੰਦਾ ਇਹ, ਹਲਕਾ ਜਿਹਾ ਵਰਕ ਹੈ। ਨੀਚੇ ਬੜੀ ਪਿਆਰੀ ਜਿਹੀ ਫਿਨਿਸ਼ਿੰਗ ਦੇ ਕੇ ਲੇਸ ਲਾਈ ਹੋਈ ਹੈ, ਬਰੀਕ ਬਰੀਕ, ਠੀਕ ਹੈ ਜੀ। ਤੇ ਇਹ ਮਿਲੂਗੀ ਪਲੇਨ ਤੁਹਾਨੂੰ ਸਲਵਾਰ ਇਹਦੇ ਨਾਲ।
ਤੇ ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ। ਤੇ ਲਓ ਜੀ, ਹੁਣ ਦਿਖਾਉਣੀ ਆ ਤੁਹਾਨੂੰ ਮੈਂ ਪੂਰਾ ਸੂਟ। ਆ ਲਓ, ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਬਹੁਤ ਜ਼ਿਆਦਾ ਸੋਹਣਾ। ਸਾਰੇ ਦੇ ਵਿੱਚ ਹਲਕੀ ਹਲਕੀ ਨੈਗੇਟਿਵ ਪ੍ਰਿੰਟਿੰਗ ਹੈ ਔਰ ਬੈਕ ਸਾਈਡ ਦਿਖਾ ਦਿੰਨੀ ਆ। ਆਹ ਕੀ, ਇਹ ਤਾਂ ਫਰੰਟ ਹੀ ਨਿਕਲੀ। ਆ ਲਓ ਜੀ, ਬੈਕ ਸਾਈਡ ਤੁਹਾਨੂੰ ਇਹ ਵਾਲੀ ਮਿਲੂਗੀ ਜਿਹਦੇ ਛੋਟੀ ਛੋਟੀ ਬੂਟੀ ਹੋਊਗੀ ਸਾਰੇ 'ਚ, ਬਸ ਕੋਈ ਬਾਰਡਰ ਨਹੀਂ ਹੈ, ਕੁਛ ਨਹੀਂ ਹੈ।
ਆ ਬੈਕਸ।
ਠੀਕ ਹੈ ਜੀ। ਤੇ ਪਲੇਨ ਸਲਵਾਰ ਮਿਲੂਗੀ ਤੇ ਨਾਲ ਇਹ ਮਿਲੂਗਾ ਦੁਪੱਟਾ। ਦੁਪੱਟਾ ਹੋਊਗਾ ਪਿਓਰ ਦਾ ਤੇ ਲੇਸ ਬਹੁਤ ਸੋਹਣੀ ਲੱਗੀ ਹੋਈ ਹੈ, ਬੜੀ ਬਰੀਕ ਜੀ, ਜਿਸ ਤਰ੍ਹਾਂ ਘੇਰੇ ਤੇ ਲੱਗੀ ਹੋਈ ਸੀ। ਆ ਲਓ, ਬਹੁਤ ਸੋਹਣੀ ਲੇਸ ਹੈ। 2.5 ਮੀਟਰ ਦਾ ਦੁਪੱਟਾ ਮਿਲੂਗਾ। ਅਦਰਵਾਈਜ਼ ਦੁਪੱਟੇ ਆ ਜਿਹੜੇ ਆਪਣੇ ਦੂਜਿਆਂ ਨਾਲ 2.25 ਹੁੰਦੇ ਨੇ, ਪਰ ਇਹਦੇ ਨਾਲ ਗੰਗਾ ਬ੍ਰਾਂਡ ਦੇ ਨਾਲ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੂਗਾ। ਫੋਰ ਸਾਈਡ ਇਹ ਬਾਰਡਰ ਹੈ ਪ੍ਰਿੰਟ ਦਾ। ਠੀਕ ਹੈ ਜੀ।
ਪਾਸੀ ਹੈ, ਪਾਸੀ ਵੇਲ ਹੈ।
ਹਾਂ, ਆ ਲਓ, ਦੁਬਾਰਾ ਇਦਾਂ ਕਰਕੇ ਦਿਖਾਉਣੀ ਹੈ। ਠੀਕ ਹੈ, ਫੋਰ ਸਾਈਡ ਇਹ ਬੇਲ ਮਿਲੂਗੀ। ਬਹੁਤ ਪਿਆਰਾ ਹੈ ਸੂਟ ਹੈ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ, 1950। 1950 ਦੇ ਵਿੱਚ ਗੰਗਾ ਬ੍ਰਾਂਡ ਦਾ ਸੂਟ ਤੁਹਾਡੇ ਘਰ ਆ ਜਾਣਾ। ਹੁਣ ਇਹਦੇ 'ਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਇੱਕ ਨਾ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ, ਬਹੁਤ ਸੋਹਣਾ ਜਿਹਾ ਕਲਰ ਹੈ।
ਆ ਫੋਟੋ ਵਿਖਾ।
ਫੋਟੋ ਦੇਖੋ ਤੁਸੀਂ ਪਹਿਲਾਂ ਤਾਂ। ਠੀਕ ਹੈ ਜੀ, ਇਸ ਤਰ੍ਹਾਂ ਦੀ ਲੁੱਕ ਬਣ ਕੇ ਆਊਗੀ ਤੁਹਾਡੇ ਸੂਟ ਦੀ। ਇਹ ਹੈਗਾ ਜੀ ਇਹਦਾ ਦੁਪੱਟਾ, ਅਨੀਅਨ ਸ਼ੇਡ ਦਾ ਸੂਟ ਹੈ ਤੇ ਇਹ ਹੈਗਾ ਇਹਦਾ ਸ਼ਰਟ। ਕਲਰ ਚੈੱਕ ਕਰ ਲਓ ਤੁਸੀਂ, ਡਿਜ਼ਾਈਨਿੰਗ ਉਹੀ ਹੈ ਜਿਹੜੀ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਠੀਕ ਹੈ ਜੀ, ਸੇਮ ਡਿਜ਼ਾਈਨਿੰਗ ਦੇ ਵਿੱਚ ਹੈ ਔਰ ਕਲਰ ਫਰਕ ਹੈ। 2.5-2.5 ਮੀਟਰ ਦੇ ਤਿੰਨੋਂ ਪੀਸ ਰਹਿਣਗੇ। ਪ੍ਰਾਈਸ 1950। ਅਗਲਾ ਦੇਖੋ, ਲਓ ਜੀ, ਗ੍ਰੇ ਕਲਰ 'ਚ ਬਹੁਤ ਸੋਹਣੇ ਦੁਪੱਟਿਆਂ ਨਾਲ।
ਹਮ।
ਲਓ, ਠੀਕ ਹੈ ਜੀ, ਸਿਲਵਰ ਗ੍ਰੇ ਜਿਹਾ ਕਲਰ ਹੈਗਾ, ਕਾਫੀ ਸੋਹਣਾ ਲੱਗਦਾ। ਔਰ ਕਾਟਨ ਤਾਂ ਬਸ ਪੁੱਛੋ ਹੀ ਨਾ, ਪੁੱਛਣ ਦੀ ਵੀ ਲੋੜ ਨਹੀਂ ਹੈਗੀ। ਚੁੱਪ ਕਰਕੇ ਅੱਖਾਂ ਬੰਦ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ, ਕਿਉਂਕਿ ਗੰਗਾ ਬ੍ਰਾਂਡ ਦੇ ਸੂਟਾਂ ਦੀ ਕਾਟਨ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈ। ਲਓ ਜੀ, ਇਹਦੇ ਵਿੱਚ ਅਗਲਾ ਕਲਰ ਦੇਖੋ, ਲਾਈਟ ਮਹਿੰਦੀ ਜਿਹਾ ਕਲਰ ਹੈ।
ਹਮ।
ਲਓ ਜੀ, ਇਹ ਹੈ ਦੁਪੱਟਾ। ਠੀਕ ਹੈ, ਪਿਆਰਾ ਜਿਹਾ ਦੁਪੱਟਾ।
ਇਹ ਉਹਨਾਂ ਨਾਲ ਦਾ ਹੀ ਹੈ।
ਹਾਂ, ਸਾਰੇ ਸੂਟ ਇੱਕੋ ਜਿਹੇ ਹੀ ਆ, ਇਹ ਗੰਗਾ ਬ੍ਰਾਂਡ ਦੇ ਵਿੱਚ ਹੀ ਹੈ। ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਜੀ ਇਦਾਂ ਗੰਗਾ ਬ੍ਰਾਂਡ ਦੀ। ਠੀਕ ਹੈ ਜੀ, ਤੇ ਇਹ ਹੈਗਾ ਸੂਟ, ਇਹਨੂੰ ਖੋਲ ਦਿੰਨੀ ਆ ਮੈਂ। ਵਾਓ, ਠੀਕ ਹੈ ਜੀ, ਕਲਰ ਬਹੁਤ ਪਿਆਰਾ। ਇੱਕ ਨਾ ਮੈਂ ਤੁਹਾਨੂੰ ਦੱਸਦਾ, ਸਾਰੇ ਸੂਟਾਂ ਦੇ ਨਾ ਤੁਹਾਨੂੰ ਇਦਾਂ ਸਾਈਡ ਤੇ ਲੇਸ ਮਿਲੂਗੀ ਇੱਕ, ਆਹ ਵਾਲੀ ਨਾ ਜਿਹੜੀ ਘੇਰੇ ਤੇ ਲੱਗੀ ਆ, ਉਹ ਲੇਸ ਤੁਹਾਨੂੰ ਸਾਈਡ ਤੇ ਮਿਲੂਗੀ। ਇਹ ਬਾਜੂ ਤੇ ਆ ਜੂਗੀ, ਇੱਥੋਂ ਤੁਸੀਂ ਲਾਹ ਕੇ ਬਾਜੂ ਤੇ ਲਾ ਲਿਓ। ਠੀਕ ਹੈ ਜੀ। ਲਓ ਜੀ, 1950 ਦੇ ਵਿੱਚ ਮਿਲੂਗਾ ਇਹ ਸੂਟ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਉਹਦੇ ਅਕੋਰਡਿੰਗਲੀ ਬਹੁਤ ਜੈਨੂਅਨ ਹੈਗੀ ਹੈ, ਬਹੁਤ ਜ਼ਿਆਦਾ ਜੈਨੂਅਨ। ਲਓ ਜੀ, ਅਗਲਾ ਸੂਟ ਹੈ ਖਾਦੀ ਕਾਟਨ ਦੇ ਵਿੱਚ। ਲਓ ਜੀ, ਖਾਦੀ ਕਾਟਨ ਦੇ ਵਿੱਚ ਸੂਟ ਮਿਲੂਗਾ। ਨੈਕ ਦੇ ਉੱਪਰ ਦੇਖੋ ਤੁਸੀਂ, ਪਹਿਲਾਂ ਲੇਸ ਦੇਖੋ, ਨੈਕ ਦੇ ਉੱਪਰ ਮਿਰਰ ਵਰਕ ਹੋਇਆ ਹੋਇਆ, ਬੜਾ ਹੀ ਸੋਹਣੀ ਜਿਹੀ ਫਿਨਿਸ਼ਿੰਗ ਦੇ ਨਾਲ ਸੂਟ ਰੈਡੀ ਹੋਇਆ ਹੋਇਆ। ਨੈਕ ਦੇ ਉੱਪਰ ਜਿਹੜੀਆਂ ਲੇਸਸ ਲੱਗੀਆਂ ਨੇ ਬਹੁਤ ਸੋਹਣੀਆਂ ਨੇ, ਬੜਾ ਸਟਾਈਲਿਸ਼ ਜਿਹਾ ਸੂਟ ਹੈਗਾ ਤੇ ਘੇਰੇ ਤੇ ਮਿਲੂਗੀ ਇਹ ਵਾਲੀ ਲੇਸ। ਠੀਕ ਹੈ ਜੀ, ਖਾਦੀ ਕਾਟਨ ਦੇ ਵਿੱਚ ਸੂਟ ਮਿਲੂਗਾ, ਸੀ ਥਰੂ ਬਿਲਕੁਲ ਨਹੀਂ ਹੈਗਾ, ਲਾਈਨਿੰਗ ਲਾਉਣੀ ਨਾ ਲਾਉਣੀ ਉਹ ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ, ਤੇ 2.5 ਮੀਟਰ ਦੀ ਮਿਲੂਗੀ ਸਲਵਾਰ। ਸਲਵਾਰ ਹੈ ਜਿਹੜੀ ਫਿਲਹਾਲ ਤੁਹਾਨੂੰ ਸੀ ਥਰੂ ਲੱਗਦੀ ਹੈ, ਪਰ ਇਹ ਧੋ ਕੇ ਗਾਫ ਹੋ ਜੂਗੀ। ਠੀਕ ਹੈ, ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਹੈ। ਆਹ ਲਓ, ਲੇਸਸ ਲੱਗੀਆਂ ਨੇ, ਫੋਰ ਸਾਈਡ ਇਹ ਪੱਟੀ ਮਿਲੂਗੀ ਇਹ ਵਾਲੀ। ਠੀਕ ਹੈ ਜੀ, ਤੇ ਫੋਰ ਕਾਰਨਰਸ ਤੇ ਇਹ ਤੁਹਾਨੂੰ ਟੈਸਲਸ ਮਿਲਣਗੇ। ਲਓ, ਬਹੁਤ ਪਿਆਰਾ ਸੂਟ ਮਿਲਣ ਵਾਲਾ ਤੁਹਾਨੂੰ ਤੇ ਪ੍ਰਾਈਸ ਇਹਦੀ ਹੈਗੀ ਹੈ 1780 ਰੁਪਏ। ਇਹ ਸੂਟ 1780 ਚ ਤੁਹਾਡੇ ਕੋਲ ਆਊਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਹੁਣ ਮੈਂ ਤੁਹਾਨੂੰ ਥੋੜੇ ਜਿਹੇ ਰਾਮਟੈਕਸ ਦੇ ਸੂਟ ਦਿਖਾਉਂਗੀ। ਆ ਲਓ, ਆ ਲਓ ਜੀ। ਆ ਲਓ, ਆ ਹੈਗੀ ਸਲਵਾਰ ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਦੇਖ ਲਓ, ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਅਨੀਅਨ ਜਿਹਾ ਸ਼ੇਡ ਹੈਗਾ ਤੇ ਪ੍ਰਾਈਸ ਹੈਗੀ ਆ 850। ਇਹ ਰਾਮਟੈਕਸ ਦਾ 850 ਦੇ ਵਿੱਚ ਸੂਟ ਤੁਹਾਨੂੰ ਆ ਜਾਣਾ, ਸ਼ਿਪਿੰਗ ਕੋਈ ਨਹੀਂ ਹੈਗੀ। ਆ ਲਓ, ਅਗਲਾ ਦੇਖੋ, ਮਹਿੰਦੀ ਕਲਰ, ਬਹੁਤ ਪਿਆਰਾ ਸੂਟ ਹੈ ਤੇ ਇਹ ਹੈ ਜੀ ਇਹਦੀ ਸਲਵਾਰ। ਲਓ, ਪ੍ਰਿੰਟਿੰਗ ਦੇਖ ਲਓ ਤੇ ਪ੍ਰਾਈਸ ਹੈਗੀ ਆ 850। ਅਗਲਾ ਦੇਖ ਲਓ, ਬੜਾ ਮਿੱਠਾ ਜਿਹਾ ਕਲਰ ਹੈਗਾ, ਲਓ ਜੀ, ਇਹ ਵਾਲੀ ਸ਼ਰਟ ਤੇ ਇਹ ਪਲੇਨ ਸਲਵਾਰ, ਠੀਕ ਹੈ। ਤੇ ਪ੍ਰਾਈਸ ਹੈ ਜਿਹੜੀ ਬਹੁਤ ਘੱਟ ਹੈ ਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ, 850 ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਅਗਲਾ ਸੂਟ ਦੇਖੋ। ਇਹ ਆਪਣੇ ਕੋਲੇ ਇੱਕੋ ਹੀ ਕਲਰ ਰਹਿ ਗਿਆ ਜੀ, ਬਾਕੀ ਸਾਰੇ ਕਲਰ ਆ ਜਿਹੜੇ ਉਹ ਜਾ ਚੁੱਕੇ ਨੇ।
ਦੋ ਸੂਟ ਹੈ ਮੈਨੂੰ ਲੱਗਦਾ।
ਦੋ ਸੂਟ ਹੈ ਬਸ। ਇਹ ਬੋਟਲ ਗ੍ਰੀਨ ਕਲਰ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ, ਇਦਾਂ ਕਰਕੇ ਦਿਖਾਉਣੀ ਆ। ਲਓ ਜੀ, ਬੋਟਲ ਗ੍ਰੀਨ ਕਲਰ ਦੇ ਵਿੱਚ ਸੂਟ ਮਿਲੂਗਾ। ਦੋ ਸੂਟ ਨੇ ਸਿਰਫ ਬਸ, ਇੱਕੇ ਰੰਗ ਦੇ ਵਿੱਚ ਮਿਲਣਗੇ ਦੋਨੋਂ। ਕਿਸੇ ਨੂੰ ਦੋ ਚਾਹੀਦੇ ਆ, ਦੋ ਭੈਣਾਂ ਨੂੰ, ਤਾਂ ਬਾਈ ਕਰ ਸਕਦੇ ਨੇ। ਹੋਰ ਸਾਰੇ ਕਲਰ ਆ ਜਿਹੜੇ ਉਹ ਖਤਮ ਹੋ ਗਏ ਨੇ ਇਹਦੇ ਚੋਂ, 850 ਚ। ਲਓ ਜੀ, ਆਹ ਵਾਲਾ ਸੂਟ ਦੇਖੋ। ਆਹ ਲਓ। ਲਓ ਜੀ, ਮਿੱਠਾ ਜਿਹਾ ਪੀਲਾ ਕਲਰ ਹੈਗਾ। ਲਓ, ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ 750। ਇਹ 750 ਚ ਆਊਗਾ ਤੁਹਾਡੇ ਕੋਲੇ, ਰਾਮਟੈਕਸ ਦਾ ਸੂਟ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।